ਮੁੰਡਾਵਣੀ ਮਹੱਲਾ ਪੰညਾ ਥਾਲ ਵਿੱਚ ਤਿੰਨ ਵਸ ਤੂ ਪਈਓ ਸਤ ਸੰਤੋਖ ਵਿਚਾਰੋ ਅਮਰਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭਸ ਆਧਾਰੋ ਜੇ ਕੋ ਖਾਵੇ ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰ ਇਹ ਵਸਤ ਤਜੀ ਨਹ ਜਾਈ ਨਿਤ ਨਿਤ ਰਾਖੇ ਔਰ ਧਾਰ ਤਮ ਸੰਸਾਰ ਚਰਨ ਲਗ ਤਰੀਐ ਸਭ ਨਾਨਕ ਬ੍ਰਹਮ ਪਸਾਰੋ ਸਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੂੰ ਜੋਗ ਕੀ ਤੋਈ ਮੈਂ ਨਿਰਗੁਣ ਆਰੇ ਕੋਹ ਗੁਣ ਨਹੀਂ ਆਪੇ ਤਰਸ ਪਏ ਹੋਈ ਤਰਸ ਪਿਆ ਮਹਿਰਾਮਤ ਹੋਈ ਸਤ ਗੁਰ ਸੱਜਣ ਮਿਲੇਆ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਥੀ ਵੈ ਹਰੀਆ ਤਰਸ ਪਿਆ ਮਿਹਰ ਅਮਤ ਹੋਈ ਸਤ ਗੁਰ ਸਜਾਣ ਮਿਲੇਆ ਨਾਨਕ ਨਾਮ ਮਿਲੈ ਤਾ ਜੀਵਾ ਤਨ ਮਨ ਥੀ ਵੈ ਹਰੀਆ ਇਕ ਓੰਕਾਰ ਸਤਗੁਰ ਪ੍ਰਸਾਦ ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲਾਪਹਿ ਅਠ ਉਨੰਦਨ ਪ੍ਰਥਮ ਰਾਗ ਭੈਰੋ ਵਹਿ ਕਰਹੀ ਪੰਚ ਰਾਗਨੀ ਸੰਗ ਉਚਰਹੀ ਪ੍ਰਥਮ ਭੈਰ ਵੀ ਬਿਲਾਵਲੀ ਪੁੰਨਿਆ ਕੀ ਗਾਵਹਿ ਬੰਗਲੇ ਪੁੰਨ ਅਸਲੇ ਕੀ ਕੀ ਭਈ ਬਾਰੀ ਏ ਪੈਰੋਂ ਕੀ ਪੰਚੋ ਨਾਰੀ ਪੰਚਮ ਹਰਖ ਦਸਾਖ ਸੁਨਾਵਹਿ ਬੰਗਾਲਮ ਮਦ ਮਾਦਵ ਗਾਵਹਿ ਲਲਤ ਬਲਾਵਲ ਗਾਵਹੀ ਆਪਣੀ ਆਪਣੀ ਭਾਂਤ ਅਸ਼ਟ ਪੁੱਤਰ ਭੈਰਵ ਕੇ ਗਾਵਹਿ ਗਾਇਨ ਪਾਤਰ ਦੁਤੀਆ ਮਾਲਕौਸਕ ਆਲਾਪੈ ਸੰਗ ਰਾਗਨੀ ਪੰਜੌ ਥਾਪੈ ਗੋਂਡ ਕਰੀ ਅਰਦੇਵ ਗੰਧਾਰੀ ਗੰਧਾਰੀ ਸੇ ਹੁਤੀ ਓਚਾਰੀ ਤਨਾਸਰੀ ਇਹ ਪੰਜੌ ਗਾਈ ਮਾਲ ਰਾਗ ਕੌਸਕ ਸੰਗ ਲਾਈ ਮਾਰੂ ਮਸਤ ਅੰਗ ਮੇਵਾਰਾ ਪ੍ਰਭ ਚੰਦ ਕੌਸਕ ਓ ਬਹਾਰਾ ਕੋ ਕਟਿਓ ਭਉ ਰਾਨਦ ਗਾਈ ਅਸ਼ਟਮਾਲ ਕੋ ਸਖ ਸੰਗ ਲਾਈ ਪੁਨ ਆਇਓ ਹਿੰਡੋਲ ਪੰਚਨਾਰ ਸੰਗ ਅਸ਼ਟ ਸੁੱਤ ਉੱਠਹਿ ਤਾਨਕ ਲੋਲ ਗਾਇਨ ਤਾਰਮ ਲਾਵਹੀ ਤੇਲੰਗੀ ਦੇਵ ਕਰੀ ਆਈ ਬਸੰਤੀ ਸੰਦੂਰ ਸੁਹਾਈ ਸਰਸ ਅਹੀਰੀ ਲੈ ਭਾਰ ਜਾ ਸੰਗ ਲਾਈ ਪੰਜੋਂ ਆਰ ਜਾ ਸੁਰਮਨੰਦ ਭਾਸ ਕਰਾਈ ਚੰਦਰ ਬਿੰਬ ਮੰਗਲਨ ਸੁਹਾਈ ਸਰਸ ਬਾਨ ਆਉ ਆਹੇ ਬਨੂਦਾ ਗਾਵਹਿ ਸਰਸ ਸੰਤ ਕਮੋਦਾ ਅਸ਼ਟਪੁੱਤਰ ਮੈਂ ਕਹੇ ਸਵਾਰੀ ਪੁਨ ਆਈ ਦੀਪਕ ਕੀ ਬਾਰੀ ਕਸ਼ੇਲੀ ਪਟ ਮੰਜਰੀ ਟੋਡੀ ਕਹੀ ਅਲਾਪ ਕਾਮੋਦੀ ਔ ਗੂਜਰੀ ਸੰਗ ਦੀਪਕ ਕੇ ਥਾਪ ਕਾਲੰਕਾ ਕੁੰਤਲ ਔ ਰਾਮਾ ਕਮਲ ਕੁਸਮ ਚੰਪਕ ਕੇ ਨਾਮਾ ਗੌਰਾ ਔ ਕਾਨਰਾ ਕਲਿਆਨਾ अष्टपुत्र दीपक के जाना सब मिल श्री रागवे गावे पंचौ संग बारंगण लावहे बैरारी कर्नाटकी धरी गवरी गावे असावरी तेहि पासह सिंधवी आलापी श्री रागिस्यों पांचौ थापी सालू सारग सागरा ਔਰ ਗੋਂਡ ਗੰਭੀਰ ਅਸ਼ਟਪੁੱਤਰ ਸ੍ਰੀ ਰਾਗ ਕੀ ਗੋਂਡ ਕੁੰਬਹ ਮੀਰ ਖਸ਼ਟਮ ਮੇਗ ਰਾਗ ਵੈ ਗਾਵਹਿ ਪੰਚੋਂ ਸੰਗ ਬਰੰਗਣ ਲਾਵਹਿ ਸੋਰਟ ਗੋਂਡ ਮਲਾਰੀ ਤੁਨੀ ਪੁਨ ਗਾਵਹਿ ਆਸਾ ਗੁਣ ਗੁਨੀ ਉਚੈ ਸੋਰ ਸੂ ਹੋ ਪੁਨਕੀਨੀ ਮੇਗ ਰਾਗ ਸਿਉ ਪੰਚਉ ਚੀਨੀ ਵੈਰਾ ਧਰ ਗਜ ਧਰ ਕੇਦਾਰਾ ਜਬਲੀ ਧਰ ਨਾਟਿਉ ਜਲ ਧਾਰਾ ਪੁਨ ਗਾਵਹਿ ਸ਼ੰਕਰਿਉ ਸਿਆਮਾ ਮੇਗ ਰਾਗ ਪੁਤਰਣ ਕੇ ਨਾਮਾ ਖਸਤ ਰਾਗ ਉਨ ਗਾਈ ਸੰਗ ਰਾਗ ਨੀਤੀਸ ਸਭ ਹੈ ਪੁੱਤਰ ਰਾਗਨ ਕੀ 18 10 20 ਖਸਤ ਰਾਗ ਉਨਗਾਈ ਸੰਗ ਰਾਗ ਨੀਤੀਸ ਸਭ ਹੈ ਪੁੱਤਰ ਰਾਗਨ ਕੀ 18 10 20 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ